ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। Mann_Family_Vlogs ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ 'ਚ ਬਹੁਤ ਵਧੀਆ ਹੋਵੋਗੇ। ਤੇ ਟਾਈਮ ਹੋ ਗਿਆ ਜੀ 9 ਵੱਜਣ ਵਾਲੇ ਹੈ, 8:45 ਦਾ ਟਾਈਮ ਹੋ ਗਿਆ। ਤੇ ਮਾਨ ਸਾਹਿਬ ਦੀ ਰੋਟੀ ਵਗੈਰਾ ਬਣਾ ਕੇ ਉਹ ਤੇ 7 ਕੁ ਵਜੇ ਚਲੇ ਗਏ। ਸਵੇਰ ਦਾ ਵਲੋਗ ਮੈਂ ਅੱਜ ਜਲਦੀ ਸਟਾਰਟ ਨਹੀਂ ਕਰ ਪਾਈ ਸੀ ਕਿਉਂਕਿ ਸਵੇਰੇ ਰੋਟੀ ਰੂਟੀ ਬਣਾਉਣ ਦਾ ਟਾਈਮ ਨਿਕਲ ਜਾਂਦਾ ਹੈ। ਔਰ ਯਸ਼ੂ ਅੱਜ ਵੀ ਸਕੂਲ ਨਹੀਂ ਗਿਆ ਕਿਉਂਕਿ ਇਹਦੀ ਹਾਲੇ ਤਬੀਅਤ ਠੀਕ ਨਹੀਂ ਹੈ, ਇਹ ਰੈਸਟ ਕਰ ਰਿਹਾ ਹਾਲੇ। ਕੱਲ੍ਹ ਵੀ ਇਹਦੀ ਤਬੀਅਤ ਕਾਫੀ ਖਰਾਬ ਹੋ ਗਈ ਸੀ, ਇਸ ਕਰਕੇ ਇਹ ਗਿਆ ਨਹੀਂ। ਹੁਣ ਇਸ ਟਾਈਮ ਤਬੀਅਤ ਕਾਫੀ ਖਰਾਬ ਹੋਣ ਕਰਕੇ ਨਾ ਇਹਦਾ ਬੁਰਾ ਹਾਲ ਹੋ ਗਿਆ ਵਿਚਾਰੇ ਦਾ। ਲੂਜ਼ ਮੋਸ਼ਨਸ ਨੇ ਬਹੁਤ ਇਹਨੂੰ ਪਰੇਸ਼ਾਨ ਕੀਤਾ। ਤੇ ਅੱਜ ਥੋੜ੍ਹਾ ਜਿਹਾ ਬੈਟਰ ਲੱਗ ਰਿਹਾ ਕਿਉਂਕਿ ਹੁਣ ਥੋੜ੍ਹਾ ਉੱਠਿਆ ਸੀਗਾ ਤੇ ਠੀਕ ਲੱਗ ਰਿਹਾ ਸੀਗਾ। ਕਹਿੰਦਾ ਹੁਣ ਥੋੜ੍ਹਾ ਪੇਟ ਹਲਕਾ ਲੱਗ ਰਿਹਾ ਮੈਨੂੰ। ਤੇ ਆਪਾਂ ਜੀ ਕਰਤੇ ਆਪਣੇ ਰੂਟੀਨ ਵਾਲੇ ਵਲੌਗ ਸਟਾਰਟ। ਇੱਧਰ ਆਪਣੀ ਸਬਜ਼ੀ ਸੁਬਜ਼ੀ ਬਣਾ ਗਈ। ਅੱਜ ਆਪਾਂ ਨੇ ਬਣਾਈ ਕੱਦੂ ਦੀ ਸਬਜ਼ੀ। ਕੱਦੂ ਦੀ ਸਬਜ਼ੀ ਬਣਾ ਕੇ ਆਪਾਂ ਨੇ ਮਾਨ ਸਾਹਿਬ ਦਾ ਟਿਫਨ ਕਰਤਾ ਪੈਕ। ਖੱਟਾ ਮਿੱਠਾ ਕੱਦੂ ਬਣਾਇਆ। ਤੇ ਇੱਧਰ ਮੈਂ ਪਾਣੀ ਬੋਇਲ ਹੋਣਾ ਰੱਖਿਆ ਸੀ। ਮੈਂ ਕਿਹਾ ਮੈਂ ਸਰਫ ਲੈ ਕੇ ਆਉਂਦੀ ਹਾਂ, ਥੋੜ੍ਹਾ ਸਰਫ ਪਾ ਕੇ ਔਰ ਮਿੱਠਾ ਸੋਡਾ ਪਾ ਕੇ ਨਾ ਉਹਦੇ ਵਿੱਚ ਪੌਣੇ ਬੋਇਲ ਕਰਦੀ ਹੁੰਦੀ ਹਾਂ ਮੈਂ, ਤਾਂ ਕਿ ਜਿੰਨੇ ਮਰਜ਼ੀ ਚੀਕਨੇ ਹੋਣ ਪੌਣੇ ਕਲੀਅਰ ਸਾਫ਼ ਹੋ ਜਾਂਦੇ ਆ ਇੱਕਦਮ। ਤੇ ਇੱਧਰ ਆਪਾਂ ਨੇ ਲਗਾਈ ਹੋਈ ਹੈ, ਕੱਪੜੇ ਆਪਣੇ ਚੱਲ ਰਹੇ ਆ ਮਸ਼ੀਨ 'ਚ। ਤੇ ਨਾਲ ਨਾਲ ਮੈਂ ਲੱਗੀ ਹੋਈ ਸੀ ਸਰਫ ਪਾਉਣ। ਮੈਂ ਕਿਹਾ ਉਹਦੇ ਵਿੱਚ ਸਰਫ ਪਾ ਕੇ ਪੌਣੇ ਬੋਇਲ ਕਰ ਦਿੰਦੀ ਹਾਂ। ਸਵੇਰੇ ਸਵੇਰੇ ਵੀ ਕੰਮ ਦਾ ਬਹੁਤ ਹੋਚ-ਪੋਚ ਹੋ ਜਾਂਦਾ। ਤੇ ਅੱਜ ਬਸ ਮਾਨ ਸਾਹਿਬ ਦੇ ਜਾਣ ਤੋਂ ਬਾਅਦ ਮੈਂ ਚਾਹ ਪੀ ਰਹੀ ਸੀ ਹਲੇ, ਤੇ ਉਸ ਤੋਂ ਬਾਅਦ ਆ ਗਿਆ ਯਸ਼ ਦਾ ਫੋਨ। ਮੇਰੀ ਐਕਸਰਸਾਈਜ਼ ਰਹਿ ਗਈ। ਉਹ ਕੱਲ੍ਹ ਆਪਣੇ ਫਰੈਂਡ ਦੇ ਘਰ ਸਟੇ ਕੀਤਾ ਸੀ ਉਸਨੇ, ਤੇ ਉੱਥੋਂ ਦੀ ਵਾਪਿਸ ਰੂਮ 'ਚ ਜਾ ਰਿਹਾ ਸੀ। ਤੇ ਜਾਂਦਾ ਜਾਂਦਾ ਫਿਰ ਰਸਤੇ 'ਚ ਉਸਨੇ ਕਾਲ ਕੀਤੀ, ਤਾਂ ਕਰਕੇ ਮੈਨੂੰ ਕੋਈ ਐਕਸਰਸਾਈਜ਼ ਦਾ ਟਾਈਮ ਨਹੀਂ ਮਿਲਿਆ ਔਰ ਹੁਣ ਮੇਰਾ ਕੰਮ ਲੇਟ ਹੋ ਜਾਏਗਾ ਨਹੀਂ ਤਾਂ। ਤੇ ਇੱਧਰ ਪੌਣੇ ਬੋਇਲ ਮਿੱਠਾ ਸੋਡਾ ਪਾ ਕੇ ਔਰ ਸਰਫ ਪਾ ਕੇ ਨਾ ਬਿਲਕੁਲ ਚਿਕਨਾਹਟ ਇਹਨਾਂ ਦੀ ਠੀਕ ਹੋ ਜਾਂਦੀ ਹੈ ਪੌਣੇ ਦੀ।
ਕਾਫੀ ਦੇਰ ਦੇਰ ਪਹਿਲਾਂ ਨਾ ਮੈਨੂੰ ਇੱਕ ਮੇਰੀ ਫਰੈਂਡ ਨੇ ਦੱਸਿਆ ਸੀ ਤੇ ਮੈਂ ਉਸ ਤੋਂ ਬਾਅਦ ਇਹੀ ਕਰਦੀ ਹਾਂ ਔਰ ਬਹੁਤ ਵਧੀਆ ਰਹਿੰਦਾ ਇਹ। ਸਾਰੇ ਇੱਕਦਮ ਪੌਣੇ ਸਾਫ਼ ਹੋ ਜਾਂਦੇ ਆ। ਤੇ ਚਲੋ ਜੀ, ਕਰਦੇ ਹਾਂ ਆਪਾਂ ਘਰ ਦੇ ਕੰਮ। ਤੇ ਇੱਧਰ ਨਾਲੋਂ ਨਾਲ ਮੈਂ ਲੱਗੀ ਸੀ ਡਸਟਿੰਗ ਕਰਨ। ਇਹ ਯਸ਼ੂ ਦਾ ਸਟੱਡੀ ਟੇਬਲ ਆ। ਦੇਖੋ, ਯਸ਼ੂ ਨੇ ਕਿੰਨਾ ਸੋਹਣਾ ਜੁਗਾੜ ਕੀਤਾ ਹੋਇਆ ਆਪਣਾ ਸਟੱਡੀ ਟੇਬਲ ਦੇ ਉੱਪਰ। ਹੈ ਕੰਪਿਊਟਰ ਟੇਬਲ ਨੂੰ ਸਟੱਡੀ ਟੇਬਲ ਬਣਾ ਕੇ ਤੇ ਇਹਨੇ ਆਪਣਾ ਕੀਤਾ ਹੋਇਆ। ਬੱਚੇ ਵੀ ਜਿੱਥੇ ਪੜ੍ਹਦੇ ਆ, ਖਲਾਰਾ ਬਹੁਤ ਪਾ ਕੇ ਰੱਖ ਦਿੰਦੇ ਆ। ਤੇ ਉਧਰ ਆਪਣੇ ਮੈਂ ਕਿਹਾ ਜਿੰਨੀ ਦੇਰ ਮਸ਼ੀਨ ਹਲੇ ਆਪਣੀ ਚੱਲ ਰਹੀ ਹੈ, ਉਨੀ ਦੇਰ ਆਪਾਂ ਨਾਲ ਨਾਲ ਡਸਟਿੰਗ ਕਰ ਲੈਂਦੇ ਆ, ਛੇਤੀ ਕੰਮ ਨਿਬੜ ਜਾਂਦਾ। ਓਹੋ, ਦੇਖ ਕਿੰਨੀ ਗੰਦੀ ਹੋ ਜਾਂਦੀ ਹੈ ਇਹ। ਤਾਂ ਹਫਤੇ 10 ਦਿਨਾਂ ਬਾਅਦ ਸਾਫ਼ ਕਰਨੀ ਹੀ ਪੈਂਦੀ ਹੈ, ਡਸਟ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਟਾਈਮ ਹੋ ਗਿਆ ਜੀ 3:30 ਵਜੇ ਦਾ। ਯਸ਼ੂ ਨੂੰ ਮੈਂ 12 ਕੁ ਵਜੇ ਦਿੱਤਾ ਸੀ ਥੋੜ੍ਹਾ ਜਿਹਾ, ਛੋਟੀ ਜਿਹੀ ਫੁਲਕਾ ਲਾ ਕੇ ਦਿੱਤਾ ਸੀਗਾ। ਤੇ ਮੈਂ ਬਣਾਈ ਹੋਈ ਸੀ ਅੱਜ ਕੱਦੂ ਦੀ ਸਬਜ਼ੀ ਤੇ ਉਹਦਾ ਵੀ ਮਨ ਕੀਤਾ ਕਿ ਮੈਂ ਵੀ ਥੋੜ੍ਹੀ ਜਿਹੀ ਖਾਵਾਂ। 2-3 ਦਿਨ ਤੋਂ ਕੁਛ ਨਾ ਖਾਣ ਕਰਕੇ ਨਾ ਆਪਣਾ ਵੀ ਕੁਛ ਨਹੀਂ ਦਿਲ ਕਰ ਰਿਹਾ ਸੀਗਾ ਬਣਾਉਣ ਨੂੰ। ਤੇ ਬਹੁਤ ਮਨ ਅਪਸੈਟ ਜਿਹਾ ਹੋ ਜਾਂਦਾ ਜਦੋਂ ਬੱਚਾ ਬਿਮਾਰ ਹੋ ਜਾਂਦਾ, ਤੁਸੀਂ ਸਮਝ ਹੀ ਸਕਦੇ ਹੋ। ਤਾਂ ਕਰਕੇ ਮੈਂ ਬਸ ਅੱਜ ਥੋੜ੍ਹਾ ਜਿਹਾ ਸੋਚਿਆ, ਮੈਂ ਕਿਹਾ ਚੱਲ ਕੱਦੂ ਦੀ ਸਬਜ਼ੀ, ਕੱਦੂ ਖਰਾਬ ਹੋ ਰਿਹਾ ਸੀ ਪਿਆ ਹੋਇਆ, ਤੇ ਮੈਂ ਕੱਦੂ ਦੀ ਬਣਾਈ ਸਬਜ਼ੀ ਥੋੜ੍ਹੀ ਜਿਹੀ। ਉਹ ਖੁਸ਼ਬੂ ਤੋਂ ਉਹਨੂੰ ਵੀ ਥੋੜ੍ਹੀ ਜਿਹੀ ਅੰਦਰੋਂ ਦੀ ਖੋਹ ਜਿਹੀ ਪਈ ਤੇ ਕੁਛ ਅੱਜ ਥੋੜ੍ਹਾ ਜਿਹਾ ਕੱਲ੍ਹ ਨਾਲੋਂ ਬੈਟਰ ਮਹਿਸੂਸ ਕਰ ਰਿਹਾ। ਸਕੂਲ ਵੀ ਮੈਂ ਤਾਂ ਹੀ ਨਹੀਂ ਸੀ ਭੇਜਿਆ, ਉਹਨੂੰ ਡਾਈਜੈਸਟ ਨਹੀਂ ਹੋ ਰਿਹਾ ਸੀਗਾ ਕੁਛ ਵੀ, ਤੇ ਫਿਰ ਉੱਥੇ ਐਡਾ ਲੰਬਾ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ। ਤੇ ਉਹ ਥੋੜ੍ਹੀ ਜਿਹੀ ਛੋਟੀ ਜਿਹੀ ਮੈਂ ਉਹਨੂੰ ਇੰਨਾ ਕੁ ਫੁਲਕਾ ਬਣਾ ਕੇ ਦਿੱਤਾ, ਉਹਦੇ ਨਾਲ ਥੋੜ੍ਹਾ ਜਿਹਾ ਉਸਨੂੰ ਅੰਦਰੋਂ ਦੀ ਚੈਨ ਜਿਹੀ ਆਈ ਖਾ ਕੇ ਤੇ ਸੋ ਗਿਆ ਸੀਗਾ। ਹੁਣ ਉੱਠਿਆ ਤੇ ਹੁਣ ਉੱਠ ਕੇ ਮੰਗ ਰਿਹਾ, ਕਹਿੰਦਾ ਕੁਛ ਖਾਣ ਨੂੰ। ਤੇ ਮੈਂ ਹੁਣ ਹਲਕਾ ਜਿਹਾ ਬਣਾਇਆ ਉਹਦੇ ਵਾਸਤੇ। ਵੈਸੇ ਡਾਕਟਰ ਨੇ ਉਹਨੂੰ ਰੋਟੀ ਦੇਣ ਨੂੰ ਮਨਾ ਕੀਤਾ ਸੀ, ਤਾਂ ਹੀ ਮੈਂ ਥੋੜ੍ਹੀ ਜਿਹੀ ਦਿੱਤੀ ਸੀ। ਤੇ ਹੁਣ ਮੈਂ ਉਹ ਚਾਵਲ ਬਣਾਏ ਆ ਥੋੜ੍ਹੇ ਜਿਹੇ, ਉਹਦੇ ਜੋਗੇ ਬਣਾਏ ਆ ਦਹੀਂ ਚਾਵਲ ਦੇ ਨਾਲ ਤੇ ਦਹੀਂ ਥੋੜ੍ਹੇ ਜਿਹੇ, ਤਾਂ ਉਹ ਦੇਖਦੇ ਹਾਂ ਕਿੱਦਾਂ।
ਹਾਂਜੀ ਯਸ਼ੂ, ਲੈ ਬੇਟਾ, ਕਿਸ ਤਰ੍ਹਾਂ ਹੁਣ ਠੀਕ ਹੈ?
ਠੀਕ ਹੈ।
ਠੀਕ ਲੱਗਦਾ ਨਾ? ਹਾਂ, ਨਹੀਂ ਹੁਣ ਫੇਸ ਤੋਂ ਵੀ ਠੀਕ ਲੱਗ ਰਿਹਾ। ਹੁਣ ਭੁੱਖ ਲੱਗੀ ਨਾ ਜਿਹੜਾ ਇਹਦਾ it means ਠੀਕ ਹੈ। ਦੇਖ ਮੈਂ ਦਾਲ ਚਾਵਲ ਬਣਾਇਆ ਦਹੀਂ ਦੇ ਨਾਲ, ਯੈਲੋ ਚਾਵਲ, ਠੀਕ ਹੈ।
ਹੂੰ।
ਦੇਖ ਥੋੜ੍ਹੇ ਜਿਹੇ ਖਾ ਕੇ, ਗਰਮ ਹੋਣਗੇ, ਆਰਾਮ ਨਾਲ ਖਾਈ। ਠੀਕ ਲੱਗ ਰਹੇ ਹੈ? ਹਾਂ, ਚਲੋ ਠੀਕ ਹੈ। ਜਦੋਂ ਬੱਚੇ ਬਿਮਾਰ ਹੋ ਜਾਂਦੇ ਨਾ, ਆਪਣਾ ਮਨ ਵੀ ਉਦਾਸ ਉਦਾਸ ਜਿਹਾ ਰਹਿੰਦਾ ਕਿ ਕੀ ਕਰੀਏ ਹੁਣ। ਤੇ ਹੁਣ ਥੋੜ੍ਹਾ ਜਿਹਾ ਮੈਨੂੰ ਵੀ ਚੈਨ ਜਿਹੀ ਆਈ ਹੈ ਕਿ ਉਹ ਖੁਸ਼ ਹੋ ਕੇ ਥੋੜ੍ਹਾ ਐਕਟਿਵਲੀ ਬੈਠਿਆ ਔਰ ਉਹਨੇ ਆਪਣੇ ਆਪ ਖਾਣ ਨੂੰ ਮੰਗਿਆ ਕਿ ਹੁਣ ਦੇ ਦਿਓ ਕੁਛ ਖਾਣ ਨੂੰ। ਨਹੀਂ ਤਾਂ ਕੱਲ੍ਹ ਦੀ ਤਾਂ ਮੈਂ ਇਸਨੂੰ ਪਾਣੀ ਵੀ ਬੜੀ ਧੱਕੇ ਨਾਲ ਦੇ ਰਹੀ ਸੀ, ਥੋੜ੍ਹੀ ਥੋੜ੍ਹੀ ਦੇਰ ਬਾਅਦ ਨਿੰਬੂ ਪਾਣੀ ਦੇ ਰਹੀ ਸੀਗੀ, ਉਹ ਵੀ ਬੜੀ ਮੁਸ਼ਕਿਲ ਨਾਲ ਦੇਣਾ ਪੈ ਰਿਹਾ ਸੀਗਾ। ਤੇ ਚਲੋ ਅੱਛਾ, ਹੁਣ ਥੋੜ੍ਹਾ ਠੀਕ ਲੱਗ ਰਿਹਾ ਇਸਨੂੰ ਖਾਣ ਚਾਵਲ ਬੈਠ ਕੇ। ਤੇ ਇੱਧਰ ਮੈਂ ਕਰਦੀ ਹਾਂ ਸ਼ਾਮ ਦੀ ਤਿਆਰੀ। ਇਹ ਵੀ ਵਿਚਾਰੇ ਪਏ ਪਏ ਖਰਾਬ ਹੋ ਗਏ, ਕੁਛ ਬਣਾਇਆ ਹੀ ਨਹੀਂ 2-3 ਦਿਨ ਤੋਂ ਪ੍ਰੋਪਰ ਨਾ, ਯਸ਼ੂ ਕਰਕੇ। ਤੇ ਇਹਨਾਂ ਨੂੰ ਹੁਣ ਮੈਂ ਸੋਚਦੀ ਹਾਂ ਬਣਾ ਕੇ ਹੀ ਰੱਖ ਦਿੰਦੀ ਹਾਂ, ਇਹਨੂੰ ਤਾਂ ਨਹੀਂ ਦੇਣੇ, ਚੱਲ ਮੈਂ ਹੀ ਖਾਵਾਂਗੀ ਥੋੜ੍ਹੇ ਜਿਹੇ ਲੈ ਕੇ, ਇਹਨੂੰ ਦਾਲ ਹੀ ਬਣਾ ਕੇ ਦੇਵਾਂਗੀ। ਤੇ ਆਪਾਂ ਹੁਣ ਕੱਟਦੇ ਹਾਂ ਸ਼ਾਮ ਦੀ ਤਿਆਰੀ। ਤੇ ਇੱਧਰੋਂ ਟਾਈਮ ਹੋ ਰਿਹਾ 3:45 ਵਜੇ ਦਾ ਤੇ ਬੱਚੇ ਆਉਣ ਵਾਲੇ ਆ ਟਿਊਸ਼ਨ ਵਾਲੇ। ਉਸ ਤੋਂ ਪਹਿਲਾਂ ਪਹਿਲਾਂ ਸਬਜ਼ੀ ਕੱਟ ਦੇਵਾਂ ਤੇ ਆਪਣੀ ਚਾਹ ਬਣਾ ਲਵਾਂ, ਫਿਰ ਦੇਖਦੇ ਹਾਂ ਅੱਗੇ ਕਰਦੇ ਹਾਂ ਕੰਮ। ਤੇ ਟਿਊਸ਼ਨ ਵਾਲੇ ਬੱਚੇ ਚਲੇ ਗਏ, ਕਰੇਲੇ ਮੈਂ ਧਰਤੇ ਆਪਣੇ। ਟਾਈਮ ਹੋ ਗਿਆ 7 ਵਜੇ ਦਾ। ਤੇ ਕਰੇਲੇ ਵੀ ਵਿਚਾਰੇ ਬਿਲਕੁਲ ਹੀ ਮੁਰਝਾ ਗਏ ਸੀਗੇ, ਕਿਉਂਕਿ ਐਕਚੁਅਲੀ ਕਈ ਦਿਨ ਤੋਂ ਫਰਿੱਜ ਵਿੱਚ ਪਏ ਹੋਏ ਸੀ, ਯਸ਼ੂ ਕਰਕੇ ਮੈਂ ਬਣਾਏ ਨਹੀਂ। ਖਾਣੇ ਤਾਂ ਬੱਚੇ ਨਹੀਂ ਖਾਂਦੇ, ਪਰ ਬਣਾਉਣ ਨੂੰ ਟਾਈਮ ਲੱਗ ਜਾਂਦਾ ਮੈਨੂੰ। ਤੇ ਮੈਂ ਨਵੇਂ ਸਟਾਈਲ ਦੇ ਬਣਾ ਰਹੀ ਸੀ। ਮੈਂ ਇਹਨਾਂ ਨੂੰ ਪਹਿਲਾਂ ਕਰੇਲਿਆਂ ਨੂੰ ਭੁੰਨ ਕੇ, ਈਜ਼ੀ ਬਣ ਜਾਂਦੇ ਆ ਬਹੁਤ। ਕਰੇਲਿਆਂ ਨੂੰ ਇੱਦਾਂ ਹੀ ਪਹਿਲਾਂ ਫਰਾਈ ਕਰਕੇ ਤੇ ਇਹਨਾਂ ਨੂੰ ਮੈਂ ਉਹਦੇ ਵਿੱਚ ਪਲੇਟ 'ਚ ਕੱਢ ਲਵਾਂਗੀ ਤੇ ਮਸਾਲਾ ਅਲੱਗ ਤੋਂ ਭੁੰਨ ਕੇ ਇਹਨਾਂ 'ਚ ਸਟਫਿੰਗ ਕਰਕੇ ਫਿਰ ਇੱਕ ਵਾਰੀ ਦੁਬਾਰਾ ਥੋੜ੍ਹਾ ਜਿਹਾ 10 5-7 ਮਿੰਟ ਦਾ ਸੇਕ ਜਿਹਾ ਦਵਾ ਦਾਂਗੀ। ਉਹਦੇ ਨਾਲ ਸਾਰਾ ਮਤਲਬ ਪੂਰੇ ਕਰੇਲੇ ਦੇ ਵਿੱਚ ਵੀ ਨਮਕ ਮਿਰਚ ਸਾਰਾ ਰਚ ਜਾਂਦਾ। ਤੇ ਘੀ ਥੋੜ੍ਹਾ ਜਿਹਾ ਮੈਂ ਕੱਢ ਲਿਆ ਤੇਲ ਵਿੱਚੋਂ ਦੀ, ਸਰ੍ਹੋਂ ਦੇ ਤੇਲ 'ਚ ਬਣਾ ਰਹੀ ਸੀ। ਤੇਲ ਜ਼ਿਆਦਾ ਹੋ ਜਾਂਦਾ ਫਿਰ, ਕਿਉਂਕਿ ਕਰੇਲੇ ਨੇ ਆਲਰੇਡੀ ਕਾਫੀ ਸੋਖਿਆ ਹੋਇਆ। ਤੇ ਇਹਦੇ ਵਿੱਚ ਹੁਣ ਮੈਂ ਆਪਣੇ ਪਿਆਜ਼, ਟਮਾਟਰ, ਹਰੀ ਮਿਰਚ, ਥੋੜ੍ਹਾ ਜਿਹਾ ਲਸਣ ਔਰ ਅਦਰਕ ਮੈਂ ਉਹ ਕਰੇਲੇ ਵਿੱਚ ਬਹੁਤ ਥੋੜ੍ਹਾ ਥੋੜ੍ਹਾ ਪਾਉਂਦੀ ਹੁੰਦੀ ਹਾਂ, ਕਿਉਂਕਿ ਕਰੇਲੇ ਆਲਰੇਡੀ ਗਰਮ ਹੁੰਦੇ ਆ ਕਾਫੀ, ਅਤੇ ਇਸ ਕਰਕੇ ਜਸਟ ਇੱਕ ਫਲੇਵਰ ਵਾਸਤੇ ਬਿਲਕੁਲ ਥੋੜ੍ਹਾ ਜਿਹਾ ਪਾਉਂਦੀ ਹੁੰਦੀ ਹਾਂ। ਅਤੇ ਆਪਣਾ ਇੱਧਰ ਮਸਾਲਾ ਭੁੰਨਾਂਗੇ, ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਸੁੱਕਾ ਮਸਾਲਾ, ਨਮਕ, ਮਿਰਚ, ਹਲਦੀ ਪਾ ਦਾਂਗੇ ਅਤੇ ਇਹਨੂੰ ਰੈਡੀ ਕਰਕੇ ਫਿਰ ਕਰੇਲਿਆਂ ਦੇ ਵਿੱਚ ਕਰ ਦੇਣੀ ਹੈ ਸਟਫਿੰਗ। ਭਰਵਾਂ ਕਰੇਲੇ ਤਿਆਰ ਤੇ ਮੈਂ ਆਪਣੇ ਬਾਉਲ ਦੇ ਵਿੱਚ ਕੱਢ ਕੇ ਰੱਖ ਲਏ। ਹੁਣ ਯਸ਼ੂ ਦਾ ਵੀ ਖਾਣਾ ਰੈਡੀ ਕੀਤਾ ਹੋਇਆ, ਉਹਦੇ ਵਾਸਤੇ ਮੈਂ ਥੋੜ੍ਹੀ ਜਿਹੀ ਘੀਆ ਦੀ ਸਬਜ਼ੀ ਬਣਾਈ ਹੈ। ਅਤੇ ਸ਼ਾਮ ਨੂੰ 8:30 ਵਜੇ ਦਾ ਟਾਈਮ ਹੋ ਗਿਆ ਅਤੇ ਹੁਣ ਜਦੋਂ ਕਹੇਗਾ ਮੈਂ ਰੋਟੀ ਵਗੈਰਾ ਬਣਾ ਦਾਂਗੀ। ਅੱਜ ਦਾ ਵਲੋਗ ਮੈਂ ਕਰਦੀ ਹਾਂ ਇੱਥੇ ਹੀ ਖਤਮ। ਵਲੋਗ ਖਤਮ ਕਰਨ ਤੋਂ ਪਹਿਲਾਂ ਮੈਂ ਇੱਕ ਆਪਣੇ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਜਿਹੜੀ ਬੈੱਡ ਸ਼ੀਟਸ ਵਾਲੀ ਆਪਣੀ ਵੀਡੀਓ ਪਾਈ ਸੀ ਅਤੇ ਉਹਨਾਂ ਨੇ ਮੈਨੂੰ ਜਿਹੜਾ ਮੈਂ ਸੂਟ ਐਕਚੁਅਲੀ ਸੂਟ ਵੇਅਰ ਕੀਤਾ ਹੋਇਆ ਸੀ ਉਸ ਦਿਨ, ਅਤੇ ਉਹਨਾਂ ਨੇ ਉਸ ਤਰ੍ਹਾਂ ਦੇ ਨਾਲ ਚਾਰ ਕੁੜਤੀਜ਼ ਦਾ ਹੋਰ ਔਡਰ ਕੀਤਾ ਕਿ ਮੈਨੂੰ ਵੀ ਉਹਦੇ ਨਾਲ ਦੀਆਂ ਚਾਰ ਕੁੜਤੀਜ਼ ਮੰਗਵਾ ਕੇ ਦਿਓ। ਅਤੇ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਕੁੜਤੀਆਂ ਪਸੰਦ ਕੀਤੀਆਂ। ਅਤੇ ਤੁਹਾਨੂੰ ਪਤਾ ਕਿ ਮੈਨੂੰ ਹਾਲੇ 2-3 ਦਿਨ ਥੋੜ੍ਹੀ ਜਿਹੀ ਪ੍ਰੋਬਲਮ ਹੈ ਕਿ ਮੈਂ ਯਸ਼ੂ ਕਰਕੇ ਹਾਲੇ ਮਾਰਕੀਟ ਨਹੀਂ ਜਾ ਸਕਦੀ, ਅਤੇ ਮੈਂ ਜਿਸ ਤਰ੍ਹਾਂ ਹੀ ਮੇਰੀ ਕੋਸ਼ਿਸ਼ ਹੈ ਕਿ ਮੈਂ ਜਲਦੀ ਤੋਂ ਜਲਦੀ ਤੁਹਾਡੇ ਉਹ ਜਿਹੜੀਆਂ ਹੈ ਨਾ ਕੁੜਤੀਆਂ ਉਹ ਲੈ ਕੇ ਮੈਂ ਸੈਂਡ ਕਰ ਦੇਵਾਂਗੀ। ਅਤੇ ਅੱਜ ਦਾ ਵਲੋਗ ਮੈਂ ਇੱਥੇ ਖਤਮ ਕਰ ਰਹੀ ਹਾਂ। ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਸਾਡੇ ਵਲੋਗਸ ਕਿੱਦਾਂ ਦੇ ਲੱਗ ਰਹੇ ਹੈ। Thank you.